ਲਓ ਵੀ ਸੱਜਣੋ, ਆਹ ਸਾਹਮਣੇ ਬਾਈ ਮਹੰਤ ਲੈ ਕੇ ਖੜਾ ਹੈ, ਜਿਹਨੂੰ ਆਪਾਂ ਕੰਜ ਵੀ ਕਹਿ ਦਿੰਨੇ ਆ। ਇਹਨਾਂ ਨੂੰ ਬਾਈ ਯਾਰ ਕਿਸੇ ਸਾਂਭਣ ਵਾਲੇ ਨੂੰ ਦੇ ਦਿਆ ਕਰੋ, ਇਹਨਾਂ ਦੀ ਜਾਨ ਨਾ ਜਾਵੇ। ਇਹ ਬਾਈ ਵਿਚਾਲੇ ਖੜਾ ਜਿਹੜਾ ਪੱਗ ਵਾਲਾ, ਇਹ ਲੈਣ ਆਇਆ, ਵਾੜਾ ਕਿਸ਼ਨਪੁਰਾ ਇਹਦਾ ਪਿੰਡ ਆ। ਤੇ ਇਹ ਬਾਈ ਆਏ ਆ, ਕਿਹੜੇ ਪਿੰਡੋਂ ਆਏ ਆ ਜੀ? ਝੰਡੂ ਵਾਲਿਓਂ।
ਮਿੱਤਰੋ, ਜ਼ਿਲ੍ਹਾ ਮੋਗਾ ਪੈਂਦਾ ਵੀਰ ਦੇ ਪਿੰਡ ਨੂੰ, ਨੇੜੇ ਪਿੰਡ ਝੰਡੂ ਵਾਲਾ। ਇੱਥੇ ਬੱਕਰੀ ਲੈ ਕੇ ਆਈ, ਬੱਕਰੀ ਤੇ ਕੰਜ ਬੱਚੇ ਦੇ ਨੂੰ ਪੈਸੇ ਮਿਲਦੇ ਸੀ। ਬਾਈ ਕਹਿੰਦਾ ਕੰਜ ਬੱਚੇ ਦੇ ਪੈਸੇ ਨਹੀਂ ਮੈਂ ਲੈਣੇਗੇ, ਫ੍ਰੀ ਦੇਣ ਲੱਗਿਆ ਸਾਂਭਣ ਵਾਲੇ ਵੀਰ ਨੂੰ। ਇਹਨਾਂ ਨੂੰ ਵੇਚਿਆ ਨਾ ਕਰੋ, ਕੰਜ ਜਿਹੜਾ ਨਾ ਬੱਕਰਾ ਹੁੰਦਾ ਨਾ ਬੱਕਰੀ, ਇਹਨਾਂ ਨੂੰ ਪੁੰਨ ਵਾਲੇ ਬੰਦੇ ਨੂੰ ਦਿਆ ਕਰੋ ਜਿਹੜਾ ਸਾਂਭੇ, ਬਹੁਤ ਵਧੀਆ ਪੁੰਨ ਲੱਗਦਾ ਮਿੱਤਰੋ।
ਤੇ ਜਿਹੜਾ ਇਹਨੂੰ ਸਾਂਭਦਾ, ਉਹਨੂੰ ਇਹ ਤਾਰ ਜਾਂਦੇ ਆ, ਤੇ ਜਿਹੜਾ ਇਹਨੂੰ ਵੇਚ ਦੇਵੇ ਨਾ, ਵਢਾ ਦੇਵੇ, ਫਿਰ ਉਹਦਾ ਰਹਿੰਦਾ ਕੁਛ ਨਹੀਂਗਾ।
ਉਹਦਾ ਵੀ ਫਲ ਮਿਲਦਾ ਉਹਨੂੰ।
ਹਾਂ, ਤੇ ਘਾਟਾ ਨਫਾ ਇੱਥੇ ਹੀ ਆ, ਇੱਥੇ ਕਰਮਾਂ ਦਾ ਫਲ ਆਪਾਂ ਨੂੰ ਮਿਲਣਾ ਹੁੰਦਾ ਹੈ। ਤੇ ਮੇਰਾ ਬਾਈ ਬਚਿਆ ਕਰੋ ਇਹੋ ਜਿਹੇ ਕੰਮ ਤੋਂ। ਤੇ ਬਾਈ ਕੀ ਨਾਂ ਆਪਣਾ ਜੀ? ਰਣਜੀਤ ਸਿੰਘ। ਨੰਬਰ ਬੋਲਿਓ ਆਪਣਾ।
ਚਲੋ ਬਾਈ, ਨੰਬਰ ਛੱਡੋ ਯਾਰ, ਆਪਣਾ ਵੀਡੀਓ ਬਣਾਉਣ ਦਾ ਮਤਲਬ ਇਹ ਆ ਵੀ ਜਿਹੜਾ ਕੰਜ ਜਾਨਵਰ ਹੁੰਦਾ, ਨਾ ਬੱਕਰਾ ਨਾ ਬੱਕਰੀ, ਦੋਨਾਂ ਚੋਂ ਅੱਧ ਵਿਚਾਲਾ ਹੁੰਦਾ। ਇਹਨੂੰ ਵੇਚਿਆ ਨਾ ਕਰੋ, ਰੱਖਣ ਵਾਲੇ ਬੰਦੇ ਨੂੰ, ਸਾਂਭਣ ਵਾਲੇ ਨੂੰ ਦਿਆ ਕਰੋ, ਕਿਉਂਕਿ ਵੱਢਾ ਟੁੱਕੀ 'ਚ ਨਾ ਜਾਵੇ। ਇਹਨੂੰ ਮਹੰਤ ਵੀ ਕਹਿੰਦੇ ਆ ਆਪਣੇ, ਜੋ ਮੇਨ ਅੱਜ ਵੀਡੀਓ ਬਣਾਉਣ ਦਾ ਆਪਣਾ ਮਤਲਬ ਆ। ਵੀਡੀਓ ਚੰਗੀ ਲੱਗੀ ਤਾਂ ਦੋਸਤੋ ਸ਼ੇਅਰ ਕਰ ਦਿਓ। ਧੰਨਵਾਦ ਜੀ।